ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸਾਡੇ ਜੋ ਪਰਮਾਤਮਾ ਵਾਲਮੀਕਿ ਮਹਾਰਾਜ ਨੇ ਰਮਾਇਣ ਦੇ ਵਿੱਚ ਲਿਖਿਆ ਹੈਗਾ, ਉਹਦੇ ਅਕੋਰਡਿੰਗ ਅਸੀਂ ਸਾਰੀ ਸਭਾ ਨੇ ਮੀਟਿੰਗ ਕਰਕੇ ਇੱਕ ਰੇਖਾ ਰੂਪ ਰੇਖਾ ਮਨਾਉਣ ਦੀ ਦਿਹਾੜੇ ਦੀ ਇੱਕ ਸਾਰੀ ਤਰੀਕਾ ਲਿਖੀ ਆਰੰਭ ਕੀਤੀਆਂ, ਜਿੱਦਾਂ ਕਿ ਦੋ ਅਕਤੂਬਰ ਨੂੰ ਝੰਡੇ ਦੀ ਰਸਮ ਭਗਵਾਨ ਵਾਲਮੀਕੀ ਕੇਂਦਰੀ ਮੰਦਿਰ ਦੇ ਵਿੱਚ ਹੋਏਗੀ ਅਤੇ ਆਪਣੇ ਚਾਰ ਤਰੀਕ ਨੂੰ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਮਹਾਰਾਜ ਦੇ ਕੇਂਦਰੀ ਮੰਦਿਰ ਤੋਂ ਸੁੰਦਰ ਸੁੰਦਰ ਝਾਕੀਆਂ ਦੇ ਨਾਲ ਅਤੇ ਪੂਰੇ ਸਮਾਜ ਦੇ ਰਹਿਨੁਮਾਈ ਦੇ ਵਿੱਚ mohalla sehrian ਤੋਂ ਜੋ ਚੱਲਦੀ ਹੋਈ ਵੱਖ ਵੱਖ ਮੁਹੱਲਿਆਂ ਤੋਂ ਹੁੰਦੀ ਵੀ ਹੋਈ, ਸ਼ਹਿਰ ਦੇ ਬਾਜ਼ਾਰ ਦੇ ਵਿੱਚ ਹੁੰਦੀ ਹੋਈ, ਜੋ ਕਿ ਸਾਰੀ ਪਰਿਕਰਮਾ ਕਰੇਗੀ। ਅਤੇ ਦੂਜੀ ਗੱਲ ਇਹ, ਜੋ ਸੱਤ ਤਰੀਕ ਨੂੰ ਪਰਮਾਤਮਾ ਵਾਲਮੀਕਿ ਮਹਾਰਾਜ ਜੀ ਦਾ ਦਿਹਾੜਾ ਵਾ, ਉਹ ਬੜੀ ਸ਼ਰਧਾ ਅਤੇ ਧੂਮ-ਧਾਮ ਦੇ ਨਾਲ mohalla sehrian ਦੇ ਵਿੱਚ, ਕੇਂਦਰੀ ਮੰਦਿਰ ਦੇ ਵਿੱਚ ਅਤੇ ਹਰ ਇੱਕ ਗਲੀਆਂ ਦੇ ਵਿੱਚ, ਮੇਨ ਸੜਕ ਦੇ ਉੱਤੇ ਕਿ ਸੁੰਦਰ ਸੁੰਦਰ ਝਾਕੀਆਂ ਅਤੇ ਮਹਾਰਾਜ ਦੇ ਸ਼ਬਦ ਸ਼ਬਦ ਦੇ ਨਾਲ ਜੋੜਿਆ ਜਾਏਗਾ ਸਾਰੇ ਨੂੰ।
ਦੇਖੋ ਜੀ, ਸਾਡੇ ਪ੍ਰਧਾਨ ਜੀ ਨੇ ਤਾਂ ਪਹਿਲਾਂ ਹੀ ਦੱਸਿਆ ਤੁਹਾਨੂੰ ਕਿ ਅਸੀਂ ਜਿਹੜੀ ਸਾਰੀ ਸਭਾ ਨੇ ਰੂਪ ਰੇਖਾ ਜਿਹੜੀ ਤਿਆਰ ਕੀਤੀ ਹੈ ਕਿ ਦੋ ਤਰੀਕ ਨੂੰ ਅਸੀਂ ਇਹ ਝੰਡੇ ਦੀ ਰਸਮ ਕਰਨੀ ਹੈ, ਚਾਰ ਤਰੀਕ ਨੂੰ ਸਾਡੀ ਸ਼ੋਭਾ ਯਾਤਰਾ ਹੈਗੀ ਹੈ, ਸੱਤ ਤਰੀਕ ਨੂੰ ਅਸੀਂ ਪ੍ਰਗਟ ਦਿਵਸ ਬੜੀ ਧੂਮਧਾਮ ਨਾਲ ਮਨਾਵਾਂਗੇ। ਬਾਕੀ ਜਿਹੜੀ ਇਹ ਕਾਰਪੋਰੇਸ਼ਨ ਦੀ ਹੜਤਾਲ ਦੀ ਕਹਿ ਰਹੇ ਹੈ, ਸਰਕਾਰ ਨੇ ਤਾਂ ਉਹਨਾਂ ਦੀ ਕੋਈ ਗੱਲ ਹਾਲੇ ਤੱਕ ਮੰਨੀ ਨਹੀਂ ਹੈਗੀ ਹੈ। ਅਗਰ ਜੇ ਸੱਤ ਤਰੀਕ ਤੋਂ ਪਹਿਲਾਂ ਪਹਿਲਾਂ ਉਹਨਾਂ ਦੀਆਂ ਕਾਰਪੋਰੇਸ਼ਨ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਦਸ ਉਹ ਉਹਨਾਂ ਦੇ ਨਾਲ ਦਸ ਤਰੀਕ ਤੋਂ ਬਾਅਦ ਉਹਨਾਂ ਦੇ ਨਾਲ ਅਸੀਂ ਉਹਨਾਂ ਨਾਲ ਖੜ੍ਹੇ ਹੋਵਾਂਗੇ, ਪੂਰਾ ਐਸੀ ਸਮਾਜ ਖੜ੍ਹਾ ਹੋਏਗਾ। ਅਗਰ ਸਰਕਾਰਾਂ ਨੇ ਨਾ ਮੰਨੀਆਂ ਸਾਡੀਆਂ ਕੋਈ ਵੀ ਗੱਲਾਂ ਤਾਂ ਅਸੀਂ ਉਹਨਾਂ ਦਾ ਪੁਤਲਾ ਵੀ ਫੂਕਾਂਗੇ ਐਸੀ ਸਰਕਾਰ ਵਾਸਤੇ, ਐਸੀ ਸਮਾਜ ਵੱਲੋਂ।